ਇਹ ਕਾਲਾ ਕੰਧ ਕਾਲੀ ਟੌਰੀ ਆ ਬਾਈ ਇਹ।
ਆ ਗੁਰਪ੍ਰੀਤ ਭਦੌੜ ਦਾ ਨਹੀਂ ਆ।
ਗੁਰਪ੍ਰੀਤ ਭਦੌੜ
ਲਓ ਬਾਈ, ਤੁਸੀਂ ਦੇਖ ਰਹੇ ਹੋ ਬਾਜੀ ਪਿੰਡ ਰਾਮਗੜ, ਜ਼ਿਲ੍ਹਾ ਬਰਨਾਲਾ, ਫਰੈਂਡਸ ਕਲੱਬ ਭਾਗੀਕੇ ਦੀ ਬਾਜੀ ਆ ਬਾਈ।
ਸਹੀ ਹੋ ਗਿਆ।
7-8 ਕਬੂਤਰ ਸ਼ਾਮਲ ਹੋਏ ਆ ਬਾਈ ਇਸ ਟਾਈਮ।
ਹਾਂ, ਉੱਥੋਂ ਆਇਆ ਬਾਈ। ਹਾਂ, ਉਹ ਛੱਪੜ ਤੇ ਗਿਆ ਸੀ ਇਹ, ਬਹਿ ਗਿਆ ਸੀ ਇਹ।
ਸੀਰਿਆ।
ਉਹ ਬਹਿ ਗਿਆ, ਉਹ ਬਹਿ ਗਿਆ। ਕਿਹੜਾ? ਚੱਲ ਬਾਈ, ਬਾਜੀ ਨਹੀਂ ਹੈਗਾ ਉਹ। ਉਹ ਬਾਹਰ ਤੋਂ ਬਹਿ ਗਿਆ ਸੀਗਾ ਇਹ, ਜਿਹੜਾ ਤੁਹਾਨੂੰ ਕਿਹਾ ਵੀਰੇ ਤੂੰ ਤਾਂ ਉੱਧਰ ਝਾਕੀ ਜਾਂਦਾ ਸੀ ਉਦੋਂ ਜਦੋਂ ਤੇਰੀ ਨਿਗਾਹ ਮਰਵਾਈ ਆ ਪੁੱਛੇ ਤੋਂ ਸਾਰਿਆਂ ਤੋਂ। ਹਾਂ, ਤੈਨੂੰ ਨਿਗਾਹ ਤਾਂ ਅਸੀਂ ਮਰਵਾਈ ਆ। ਮੈਂ ਕਿਹਾ ਉੱਠ ਖੜਾ, ਨਿਗਾਹ ਰੱਖੀ, ਤਾਂ ਹੀ ਤੈਨੂੰ ਕਹਿੰਦਾ ਸੀ ਮੈਂ ਬਹਿ ਕੇ ਉੱਠਿਆ ਇਹ।
ਆਹ ਸੀ ਰੇ।
ਇਹਨੂੰ ਤਾਂ ਹੀ ਕਹਿ ਤੂੰ ਜੋ ਇੱਧਰ ਨਹੀਂ ਝਾਕਦਾ ਸੀ। ਮੈਂ ਕਿਹਾ ਬਾਈ ਕਬੂਤਰ ਉੱਠ ਖੜਾ ਤੁਹਾਡਾ, ਤੂੰ ਕਹਿੰਦਾ ਕਿੱਥੇ? ਮੈਂ ਕਿਹਾ ਹੋਰ ਸਾਹਮਣੇ। ਤੂੰ ਉਦੋਂ ਝਾਕਿਆ। ਨਹੀਂ ਨਹੀਂ, ਇਹ ਵੀ ਬਹਿ ਕੇ ਉੱਠ ਖੜਾ ਹੈ ਕਬੂਤਰ ਇਹ। ਉਹ ਸਾਹਮਣੇ ਬਹਿ ਗਿਆ ਸੀਗਾ ਇਹ। ਹਾਂ ਹਾਂ, ਉੱਪਰ ਆਉਂਦਾ ਹੀ ਸਾਹਮਣੇ ਹੋਣਾ, ਥੱਲੇ ਤਾਂ ਖਤਮ ਆ ਮੁੱਦਾ। ਆ ਜਾ ਤਾਂ ਹੁਣ ਉਹ ਝਾਲਰ ਵਾਲਾ ਉਹ ਖੜਾ ਰੱਬ 'ਚ ਵੜਿਆ, ਉਹ ਵੀ ਬਹਿ ਕੇ ਉੱਠ ਖੜਿਆ, ਉਹ ਤੇ ਲਾਲ ਝਾਲਰ ਵਾਲਾ। ਕਿਹੜਾ? ਕਿਹੜਾ ਬਾਈ? ਜਿਹੜਾ ਆਉਂਦਾ, ਵੀਰੇ ਆਹ ਆਉਂਦਾ।
ਦੋਨੇ ਟੂਸੇ ਦੇ ਹੈ। ਆਇਆ ਉਰੇ।
ਬਾਈ ਬਾਈ ਸਾਹਮਣੇ ਬਹਿ ਗਿਆ ਸੀ, ਸਾਰੇ ਖੜੇ ਆ ਉਹਦੇ ਹੋ ਸਾਹਮਣੇ ਟਾਲੀਆਂ ਕੋਲੇ ਆ। ਪੁੱਛ ਲੈ ਸਾਰਿਆਂ ਨੂੰ ਜਿੰਨੇ ਉਰੇ ਖੜੇ ਆ। ਉਹਦੀ ਬਾਈ ਨੂੰ ਜਿਹੜਾ ਛੋਟਾ ਬੰਦਾ ਖੜਾ ਤਾਂ ਜਿਹੜਾ ਛੋਟਾ ਬੰਦਾ ਖੜਾ ਵਾ ਤਾਂ ਬਾਈ। ਓ ਯਾਰ ਗੱਲ ਤਾਂ ਸੁਣ ਲਓ, ਜਿਹੜਾ ਛੋਟਾ ਬੰਦਾ ਨਹੀਂ ਖੜਾ ਤਾਂ ਹਾਂ ਬੰਦਾ ਟੋਪੀ ਵਾਲਾ ਖੜਾ ਬਾਈ ਜਿਹੜਾ ਦੇਖਣ ਵਾਲਾ, ਉਹਨੂੰ ਸਾਹਮਣੇ ਉਹਦੀ ਦਿਖਾਇਆ। ਮੈਂ ਹੋ ਉੱਠ ਖੜਾ ਨੀਵਾਂ ਨੀਵਾਂ ਇਹਨੇ ਉਦੋਂ ਉੱਥੇ ਦੇਖਿਆਗਾ, ਪੁੱਛ ਸਕਦਾ ਉਹਨੂੰ। ਆਹ ਖੜਾ ਤੇਰਾ ਬੰਦਾ। ਹਾਂ, ਬਹਿ ਗਿਆ ਦੀ ਉਹ ਟਾਲੀ ਤੇ ਉੱਧਰ ਟਾਲੀਆਂ 'ਚ। ਸਹੀ ਆ, ਸਹੀ ਆ। ਛੋਟੇ ਬੰਦੇ ਨੂੰ ਪੁੱਛ ਲਾ, ਦਿਖਾਇਆ ਇਹਨੂੰ, ਉਹਦੀ ਨੀਵਾਂ ਉੱਠਦਾ।
ਗੁਲਾਬੀ ਬਣਾ।
ਕਿੰਨੇ ਕਬੂਤਰ ਸ਼ਾਮਲ ਆ ਬਾਈ? 11। 11 ਕਬੂਤਰ ਸ਼ਾਮਲ ਆ ਬਾਈ ਇਸ ਟਾਈਮ।
ਭਰ ਲਈ ਇੱਕ ਪੀਕੇ ਬਾਈ ਚੰਗਾ।
ਆ ਜਾਂਦੇ ਬਾਈ ਇਹ ਤਾਂ ਸਹੀ ਆ, ਭੱਟੀ ਤਾਂ ਪਹਿਲਾਂ ਹੀ ਸਹੀ ਆ।
ਦਿਸਿਆ ਜੱਗੂ।
ਕੌਣ ਆ, ਕੌਣ ਆ?
ਲੈ ਤੈਨੂੰ ਇਹ ਚ ਪਾ ਕੇ ਫੜਾਉਣਾ, ਸੁੱਖੇ ਨੂੰ ਫੜਾ ਦੀ।
ਹਾਂ ਵੀਰੇ, ਬਾਈ ਸੋਡਾ ਥੱਪੜ ਦਾ ਤਾਂ ਮੈਨੂੰ ਪਤਾ ਨਹੀਂ, ਸਾਡੇ ਸਾਹਮਣੇ ਉੱਠਿਆ ਸੋਡਾ ਬੰਦਾ ਖੜਾ, ਇਹਨੂੰ ਉਹਦੀ ਦਿਖਾਈ ਆ ਬਾਈ, ਉੱਠੀ ਜਾਂਦੀ ਆ ਨੀਵੀਂ।
ਉੱਠੀ ਜਾਂਦੀ ਨੀਵਾ
ਹਾਂ, ਤੂੰ ਐਂ ਦੱਸ ਦੇ ਤੈਨੂੰ ਨੀਵੀਂ ਉੱਥੇ, ਤੂੰ ਐਂ ਦੱਸ ਦੇ ਤੈਨੂੰ ਨੀਵੀਂ ਖਾਂ ਦਿਖਾਈ ਆ ਕਿ ਨਾ ਉੱਥੇ?
ਨਾ ਨੀਵਾ ਹੁੰਦਾ ਕਹਿੰਦਾ ਤੁਹਾਡਾ
ਤੇ ਅਸੀਂ ਸਹੁੰ ਖਾਂਦੇ ਵੀ ਉੱਠੀ ਆ।
ਕਿਵੇਂ?
ਅਸੀਂ ਸਹੁੰ ਖਾਂਦੇ ਵੀ ਉੱਥੇ ਉੱਠੀ ਆ। ਤੂੰ ਐਂ ਦੱਸ ਵੀ ਪਹਿਲਾਂ ਐਂ ਦੱਸ ਦੇ, ਤੂੰ ਇੱਕ ਗੱਲ ਦੱਸ ਦੇ, ਇਹ ਪਰਾਂ ਝਾਕੀ ਜਾਂਦਾ ਸੀਗਾ।
ਮੰਨ ਲਿਆ ਕਰੋ ਵੀਰਾ ਬਣ ਕੇ।
ਪਹਿਲਾਂ ਮੇਰੀ ਸੁਣ ਲੈ, ਜਦੋਂ ਪਰਾਂ ਝਾਕਦਾ ਸੀ, ਮੈਂ ਕਿਹਾ ਬਾਈ ਛੋਟੀ ਕਬੂਤਰੀ ਉੱਠ ਖੜੀ। ਇਹ ਕਹਿੰਦਾ ਬਾਈ ਕਿੱਥੇ? ਮੈਂ ਕਿਹਾ ਹੋ ਫਿਰ ਉੱਥੇ ਖੜੀ। ਗੱਲ ਤਾਂ ਇਹ ਆ, ਹੁਣ ਜਦੋਂ ਆ ਬਾਈ ਨੇ ਦੇਖ ਲਿਆ, ਆ ਖੜਾ, ਇਹ ਕਹਿੰਦਾ ਬਾਈ
ਆ ਗਿਆ, ਆ ਗਿਆ ਕਬੂਤਰ ਚਿੱਟੇ ਮੱਥੇ। ਹਾਂ ਓਏ, ਆ ਓਏ।
ਦੇਖੋ ਬਾਈ, ਕਬੂਤਰਾਂ ਦਾ ਝਾੜ ਪਿਆ ਪਿਆ ਵੀਰੇ, ਗਰਮੀ ਬਹੁਤ ਹੈ।
ਤੂੰ ਕਰ, ਮੈਂ ਤਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ।
ਬਾਈ ਜਿੰਨਾਂ ਦੇ ਕਬੂਤਰ ਹੈਗੇ ਉਹ ਖੜ ਜਾਓ, ਬਾਕੀ ਥੱਲੇ ਜਾਓ ਵੀਰ ਆਪਣੇ।
ਹੋਰ ਕੀ ਆ, ਅਸੀਂ ਗਾਹਾਂ ਨੂੰ ਬਾਜੀ ਕਰਾਉਂਦੇ ਰਹਿ ਜਾਂਗੇ ਯਾਰ।
ਜਿਨ੍ਹਾਂ ਜਿਨ੍ਹਾਂ ਦੇ ਬਾਈ
ਬਾਈ ਯਾਰ, ਜਿਹਦੇ ਕਬੂਤਰ ਉਹ ਖੜ ਜਾਓ ਯਾਰ, ਅਸੀਂ ਨੌ ਬੋਲ ਦਿੰਦੇ ਹਾਂ, ਦੂਜੇ ਯਾਰ ਥੱਲੇ ਜਾਓ। ਗਾਹਾਂ ਨੂੰ ਬਾਜੀ ਹੁੰਦੀ ਹੋ ਜੂ, ਕਾਹਨੂੰ ਬਈ ਯਾਰ ਇੰਨਾ ਕੱਟ ਮਾਰਿਆ ਕੀ ਫਾਇਦਾ।
ਉਹ ਬਾਈ ਜਿਹਦਾ ਟਾਈਮ ਆ ਕੋਈ ਉਹ ਦੇਖ ਲਓ, ਦੂਜੇ ਆਪਾਂ ਰੰਗ ਸਰ ਵੀ ਬਾਈ ਬਣ ਕੇ ਥੱਲੇ ਵਗ ਜਾਓ ਯਾਰ,
ਥੱਲੇ ਹੋ ਯਾਰ, ਇੱਥੇ ਬਾਈ ਬਣੇ।
ਇੱਥੇ ਥੱਲੇ ਇੱਥੇ ਹੋ ਜਾਓ, ਇੱਥੇ ਨਾਲ ਆ। ਜਿਨ੍ਹਾਂ ਜਿਨ੍ਹਾਂ ਦੇ ਕੋਈ ਟਾਈਮ ਟੱਪਾ ਉਹ ਠੀਕ ਆਗਾ, ਇੱਥੇ ਆ ਜਾਓ, ਆਹ ਆਪਣੇ ਬੰਦੇ ਬੈਠੇ ਆ।
ਬਾਈ ਲਾਲ ਲਕੀਰ ਵਾਲਾ ਗੁਰਪ੍ਰੀਤ।
ਮਾਲ ਵਾਲਾ ਤਾਂ ਨਾ ਜਮਣ ਦਾ।
ਕਰਾਤਾ ਸਹੀ ਆਪਣੇ ਵਾਲਾ ਦੁਬਾਰਾ ਕਰ ਲਿਆ ਸਹੀ।
ਆ ਆਉਂਦਾ ਇੱਧਰ ਤੇਰਾ ਕੇਰਾ ਓਏ, ਇੱਧਰ ਨਿਗਾਹ ਰੱਖ ਕੇ ਚਾਹਾ ਨਹੀਂ ਓਏ ਪਿੱਤਰਾ।
ਨਿਗਾਹ ਰੱਖੀ ਓਏ।
ਜਾਂਦਾ ਬਾਈ ਬਹਿ ਗਿਆ ਜੀ ਕੋਠੇ ਤੇ ਕਬੂਤਰ ਸਾਹਮਣੇ। ਬਾਈ ਜਾਂਟਾ ਖਾਈ ਪਾਸ ਹੋਇਆ ਸੀਗਾ ਥੱਲੇ ਇੱਕੋ ਹੀ ਕਬੂਤਰ, ਇੱਕੋ ਹੀ ਕਬੂਤਰ ਥੱਲੇ ਪਾਸ ਹੋਇਆ ਸੀ ਜਾਂਟਾ ਖਾਈ, ਉਹ ਥੱਲੇ ਬਹਿ ਗਿਆ। ਬਾਕੀ ਦਿਖਾਓ। ਆ ਗਿਆ ਬਾਈ ਝੱਲ ਰਾਣਾ। ਹਾਂ ਦਿਖਾਈ ਇਹ ਕਬੂਤਰ ਕਿਹੜਾ ਤੁਹਾਨੂੰ। ਸਿੰਦਾ ਬਲਾਸਪੁਰ ਕਬੂਤਰ ਸਹੀ ਹੋ ਗਿਆ ਬਾਈ ਤਾਂ ਤੋਂ ਸਿੰਦਾ ਬਲਾਸਪੁਰ।
ਇੱਥੇ ਕਬੂਤਰ ਉਹੀ ਆ, ਦੋ ਉਹੀ ਆ, ਉਹਨਾਂ ਦੀ ਕਹਿੰਦਾ ਇੱਕ। ਪਤਾ ਜਿਗਰੀ ਚੱਕ ਇੱਧਰ ਹੋਊਗਾ, ਤੁਸੀਂ ਉਲਟ ਬਗਲ ਦੂਸਰਾ ਕਬੂਤਰ।
ਉਹ ਬਾਈ ਦੁਬਾਰੇ ਚੈੱਕ ਕਰੀ ਜਾਂਦਾ ਬਾਈ ਸੀਰਾ। ਇਸ ਟਾਈਮ ਤਿੰਨ ਕਬੂਤਰ ਸ਼ਾਮਲ ਹੋਏ ਆ ਬਾਈ। ਸਾਰੇ ਵੀਰਾਂ ਦੀਆਂ ਨਿਗਾਹ ਤਾਂ ਆਈਆਂ ਬਾਈ, ਦੇਖੀ ਜਾਂਦੇ ਆ ਬਾਈ ਕਬੂਤਰ। ਦੇਖੋ ਕਿਹੜੇ ਕਿਹੜੇ ਭਰਾਵਾਂ ਦੇ ਕਬੂਤਰ ਸ਼ਾਮਲ ਹੁੰਦੇ ਆ।
ਆ ਚਿੱਟੇ ਬੱਦਲ ਦਾ ਜਿਹੜੀ ਮੂਹਰੇ ਜਾਂਦੀ ਆ ਬਈ, ਦੂਰਬੀਨ ਲਾਈ ਹੋਈ ਆ ਜਾਂਦੀ ਆ, ਆ ਸਿਰ ਦੇ ਉੱਤੇ ਆ ਜਾਂਦੀ ਆ ਗਈ, ਆ ਗਈ ਸਿਰ ਵਾਲੀ ਆ, ਗੁਲਾਬੀ ਟੂਸੇ ਵਾਲੀ ਆ, ਆ ਜਾਂਦੀ। ਸਿਰਿਆ ਮਾਰੀ ਟੂਸੇ ਵਾਲੀ ਆ। ਗੁਲਾਬੀ ਟੂਸੇ ਸਿਰੇ ਬਾਈ,
ਗੁਲਾਬੀ ਟੂਸੇ ਗੁਲਾਬੀ ਵਾਲੀ ਦੌੜੀ ਵਾਲੀ।
ਉਹ ਦੇਖ ਇਹ ਉੱਡੀ ਜਾਂਦਾ।
ਜਿਹੜਾ ਕਬੂਤਰ ਰੱਖਿਆ ਹੁਣ, ਜਿਹੜਾ ਕਬੂਤਰ ਉਤਰੂਗਾ ਇੱਥੇ ਹੀ ਉਤਰਨਾ, ਹੋਰ ਮਾਰ ਲਿਆ
ਦੁਬਾਰੇ ਸਾਡੇ ਲਵੇ ਆ ਕਬੂਤਰ ਪਾਸ ਹੋਇਆ ਜੀ। ਗੁਰਪ੍ਰੀਤ ਭਦੌੜ, ਜੁੱਸਾ ਪੱਤੋ, ਗੁਰਬਾਜ ਦੁੱਲੇ ਵਾਲਾ, ਸੀਰਾ ਨੰਗਲ ਤੇ ਸਿੰਦਾ ਬਲਾਸਪੁਰ। ਆਹ ਪੰਜ ਕਬੂਤਰ ਪਾਸ ਹੋਇਆ ਬਈ। ਬਾਕੀਆਂ ਤੇ 3:25 ਤੋਂ ਟਾਈਮ ਆ ਜੀ, ਕਰ ਲਿਓ ਗੌਰ। ਜਿਹੜੇ ਮਗਰੋਂ ਪਾਸ ਹੋਏ ਸੀ, ਜਿਨ੍ਹਾਂ ਤੇ ਟਾਈਮ ਚੱਲ ਪਿਆ ਜੀ ਉਹਨਾਂ ਤੇ 25 ਤੋਂ ਕਰਿਓ ਗੌਰ ਬਾਕੀਆਂ ਤੇ।
ਪੰਜਾਂ ਦੀ ਇਹਨਾਂ ਦੀ ਹੋ ਗਈ, ਜਿਹੜੇ ਪੰਜ ਕਬੂਤਰ ਸ਼ਾਮਲ ਹੋਏ।
ਪੰਜਾਂ ਦੀ ਹੋ ਗਈ ਜੀ। ਹੈਲੋ, ਜਿਹੜੇ ਬਾਈ ਪੰਜ ਸ਼ਾਮਲ ਹੋਏ ਆ, ਉਹਨਾਂ ਪੰਜਾਂ ਦੀ ਕਹਿੰਦੇ ਬਾਜੀ ਹੋ ਚੁੱਕੀ ਹੈ ਜੀ। ਸਾਡੇ ਕੋਲੇ ਆ ਸੁਨੇਹਾ ਆ ਗਿਆ।
ਕਿਹੜੇ ਕਿਹੜੇ ਬੰਦੇ ਆ ਪੁੱਛ ਲੈ ਬਈ, ਹੋ ਗਈ ਸੁੱਕਿਆ? ਹੋ ਗਈ ਸਾਡੀ, ਪੰਜਾਂ ਨੇ ਆਪ ਖੜ ਕੇ ਕੀਤੀ।
ਪੰਜੇ ਬੰਦੇ ਹੈਗੇ ਆ ਮੇਰੇ ਕੋਲੇ।
ਹਾਂ, ਪੰਜੇ ਖੜੇ।
ਪਹਿਲਾਂ ਪੰਜੇ ਬਾਈ ਮੈਨੂੰ ਆ ਕੇ ਮਿਲੋ, ਫਿਰ ਬਾਅਦ ਚ ਅਗਲਾ ਕੋਈ ਮੁੱਕਰੇ ਫਿਰ ਮੈਨੂੰ ਘੜੀਸੀ ਕਰੋ ਮੈਥੋਂ।
ਓ ਬਾਈ ਜਿਹੜੇ ਪੰਜ ਆ ਮੇਰਾ ਮੁੱਕਰੂ ਕੌਣ?
ਬਾਈ ਮੇਰੇ ਨਾਲ ਗੱਲ ਕਰਾਓ ਪਹਿਲਾਂ ਪੰਜਾਂ ਦੀ, ਫੇਰ ਮੰਨੋ। ਇੱਕ ਬੰਦੇ
ਲਓ ਮੇਰੇ ਵੀਰੋ, ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਚੁੱਕੀ ਹੈ।
ਨਾ ਨਾ ਸਿੰਦਾ ਬਲਾਸਪੁਰ ਇੱਕ, ਦੋ ਤੁਹਾਡੇ ਤੇ ਗੁਰਪ੍ਰੀਤ
ਗੁਰਪ੍ਰੀਤ ਭਦੌੜ।
ਗੁਰਪ੍ਰੀਤ ਵਧਾਉਣ
ਭਦੌੜ ਕਿੱਥੇ ਆ ਬੰਦਾ?
ਆ ਓਏ ਆ ਦੂਰਬੀਨ ਮਾਰੀ ਬਾਈ, ਦੂਰਬੀਨ ਮਾਰੀ ਸੀ
ਆਹਗਾ ਹੋ ਗਈ ਬਾਜੀ ਤੁਹਾਡੀ? ਆ ਲੈ ਆ ਦੇਖ ਲਓ। ਹਾਂ ਹਾਂ, ਆ
ਮਾੜੀ ਮਾੜੀ ਦੂਰਬੀਨ।
ਤੁਹਾਡਾ ਪੌਣਾ ਸਾਂਝੀ ਚ ਕਹਿੰਦੇ ਨੇ ਪੰਜਾਂ ਚ ਪੰਜ ਕਬੂਤਰ ਨੇ, ਦੋ ਦੋ ਸੁੱਖਾ ਪੱਤੋ ਤੇ ਉਹਦਾ ਹੈਗਾ ਗੁਰਬਾਜ ਦੁੱਲੇ ਵਾਲਾ, ਇੱਕ ਤੇਰੇ ਵਾਲਾ, ਇੱਕ ਸੀਰੇ ਵਾਲਾ ਤੇ ਇੱਕ ਸਿੰਦਾ ਬਲਾਸਪੁਰ।
ਇੱਕ ਮਿੰਟ ਖੜੀ।
ਜਿਹੜਾ ਸੀ ਝਾਲਣਾ ਨੇ ਝਾਲਣਾ ਝੱਲ, ਜਿਹੜਾ ਸੀਰੇ ਵਾਲਾ ਉਹਦੀ ਮੋਢਾ ਡੌਰੀ ਆ।
ਆ ਦੇਖ।
ਕੋਈ ਗੱਲ ਨਹੀਂ, ਤੇਰਾ ਹੋਇਆ ਤੇਰਾ ਵੀ ਹੋਊਗਾ ਤਾਂ ਹੈਗਾ ਹੀ ਆ।
ਉਹੀ ਕਹਿੰਦੇ ਆ ਹੋਰ ਬਗਲ ਟੋਰੀ ਵਾਲਾ ਸੀ।
ਹਾਂ ਹਾਂ ਹਾਂ,
ਆਹੋ ਚੱਲ ਉਹਨੂੰ ਪੁੱਛ ਲਓ ਯਾਰ, ਜੇ ਨਹੀਂ ਉਹ ਕਰਦਾ ਦੂਜੇ ਚਾਰ ਕਰ ਲੈਣ।
ਨਿਗਾਹ ਰੱਖੀ ਤੋਂ ਮੁੜ ਕੇ ਇੱਧਰ ਨੂੰ
ਕਰੀ ਜਾਂਦੇ।
ਉਹ ਸੀਰੇ ਤੁਸੀਂ ਕਿਹੜਾ ਨਹੀਂ ਮੰਨਦਾ ਉਹਨੂੰ ਪੁੱਛ ਲੈ।
ਲਓ ਬਈ, ਪੰਜ ਕਬੂਤਰ ਸ਼ਾਮਲ ਹੋਏ ਸੀ ਪਹਿਲਾਂ ਬਾਈ, ਤੇ ਹੁਣ ਦੁਬਾਰੇ ਬਾਈ ਸੀਰਾ ਚੈੱਕ ਕਰਨ ਲੱਗਿਆ। ਦੇਖਦੇ ਆਂ ਬਈ ਕਿਹੜੇ ਕਬੂਤਰ ਸ਼ਾਮਲ ਹੁੰਦੇ ਆ ਇਸ ਟਾਈਮ।
ਆ
ਇਸ ਟਾਈਮ ਕੋਈ ਕਬੂਤਰ ਨਹੀਂ ਸ਼ਾਮਲ ਹੋਇਆ ਬਾਈ ਪੰਜਾਂ ਚੋਂ।
ਆ ਠੀਕ ਆ ਬਾਈ,
ਠੀਕ ਆ ਬਾਈ, ਪੰਜਾਂ ਦੀ ਤੁਹਾਡੀ।
ਲਓ ਵੀ
ਠੀਕ ਆ ਬਾਈ।
ਆ ਪੰਜੇ ਕਲੀਅਰ ਕਰ ਲਾ ਗਰਵਾਜ।
ਹੋ ਗਈ ਬਾਜੀ ਬਾਈ ਪੰਜ ਕਬੂਤਰਾਂ ਦੀ।
ਹੋ ਗਈ ਬਈ, ਹੋ ਗਈ।
ਦਿਖਾਓ ਬਾਈ ਕਿੱਥੇ
ਚੱਲ ਬਸ ਬਸ ਪੰਜਾਂ ਦੀ
ਬੰਦਾ ਪੰਜਾਂ ਦੀ ਸਾਂਝੀ ਪਾ ਦੇ। ਹਾਂ, ਇਹਨਾਂ
ਅਸੀਂ ਰੇ ਵੇਖੀ ਤੇਰਾ
ਬਾਈ ਜਿਹੜੇ ਤਿੰਨ ਕਬੂਤਰ ਨੇ ਤਿੰਨਾਂ ਦੇ ਰੰਗ ਸੁਣ ਲਓ, ਦੋ ਤਾਂ ਸੁੱਖੇ ਕੇ ਨੇ, ਠੀਕ ਆ, ਇੱਕ ਉਹ ਝਾਲਣ ਵਾਲਾ ਸਿੰਦਾ ਬਲਾਸਪੁਰ
ਠੀਕ ਆ, ਤਿੰਨ ਕਬੂਤਰ ਸ਼ਾਮਲ ਹੋਇਆ ਬਾਈ, ਦੋ ਬਾਈ ਸੁੱਖਾ ਪੱਤੋ ਤੇ ਸਿੰਦਾ ਬਲਾਸਪੁਰ ਬਾਈ।
ਤੇ ਆਹ ਬਾਗਲ।
ਦੁਬਾਰਾ ਟੈਕ ਹੋ ਚੁੱਕਿਆ ਇਹ ਕਬੂਤਰ ਬਾਈ।
ਪੰਜਾਂ ਦੀ ਸਾਂਝੀ ਹੋਈ ਆ ਬਾਈ, ਪੰਜਾਂ ਦੀ ਸਾਂਝੀ ਹੋਈ ਵੀ ਆ, ਚਾਰ ਉਹਨਾਂ ਤੋਂ ਸ਼ਾਮਲ ਹੋ ਗਏ ਦੁਬਾਰੇ। ਦਿਖਾਓ ਦਿਖਾਓ ਕਿਹੜਾ ਆਉਂਦਾ।
ਤਲਵੰਡੀ ਵਾਲੇ ਦਾ ਉਹ।
ਸੀਰੇ ਝਾਲਰਾਂ ਵਾਲੇ ਦੇ ਨਾਲ ਆ ਕਬੂਤਰੀ ਕਹਿੰਦੇ।
ਜਿੱਤ ਗਏ ਤੇਰੇ ਕੇ
ਸੀਰੇ ਸੀਰੇ ਆ ਝਾਲਰਾਂ ਵਾਲੇ ਦੇ ਉੱਤੇ ਨਾਲ ਕਬੂਤਰੀ ਆਪਣੀ ਜਾਂਦੀ। ਝਾਲਰਾਂ ਵਾਲਾ ਤਾਂ ਜਾਂਦਾ। ਦਿਖਾਈ ਕਰਾਂ।
ਆ ਦੋਨੇ ਗੁਰਬਾਜ ਕੇ ਆ, ਆ ਸੁੱਖੇ ਕੇ ਵਾਲਾ ਤੇ ਗੁਰਬਾਜ ਕੇ ਵਾਲਾ ਤਾਂ ਦੋਨੇ ਆ ਇਕੱਠੇ ਹੀ ਫਿਰਦੇ ਆ ਤਾਂ ਆ ਫਿਰ ਦੋਨੇ ਇਕੱਠੇ ਆਵੇ।
ਨਹੀਂ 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 ਨਹੀਂ, ਕਿੱਥੇ ਆ?
ਤਿੰਨ ਕਬੂਤਰ ਫਿਰਦੇ ਬਾਈ, ਗੁਰਬਾਜ ਦੁੱਲੇਵਾਲ, ਸੁੱਖਾ ਪੱਤੋ
ਹਾਂ ਹਾਂ ਹਾਂ, ਇੱਥੇ ਹੀ ਆ।
ਤੇ ਸਿੰਦਾ ਬਲਾਸਪੁਰ ਬਾਈ।
ਉਹ ਤਾਂ 50 ਤੱਕ ਕੱਟੇ ਗਏ। ਹੈਲੋ, ਜਿਨ੍ਹਾਂ ਦੇ ਬਾਈ 2:50 ਤੋਂ 3:20 ਤੱਕ ਟਾਈਮ ਤੇ ਉਹ ਕਬੂਤਰ ਕੱਟੇ ਗਏ ਜੀ। ਹੁਣ ਨਾ ਮੇਰਾ ਵੀਰ ਕੋਈ ਕਹੇ, ਕਬੂਤਰ ਤੁਹਾਨੂੰ ਪਤਾ ਜਾ ਕੇ ਵੀ ਮੁੜੇ ਆਉਂਦੇ ਆ। ਹੁਣ ਕੋਈ ਟੰਕ ਤਾਂ ਨਹੀਂ, ਜਿਹੜੇ ਟੰਕ ਦੇ ਸੀ ਉਹਨਾਂ ਦੇ ਰੰਗ ਕਲੀਅਰ ਕਰਤੇ। ਹੁਣ ਇਹਨਾਂ ਕਬੂਤਰਾਂ ਦੀ ਪਾਸ ਹੋਣਾ ਜਾਂ ਜਿਨ੍ਹਾਂ ਦੇ ਪਿਛਲਾ ਟਾਈਮ ਲੱਗਿਆ ਹੋਇਆ ਉਹਨਾਂ ਤੋਂ ਪਾਸ ਹੋਣੇ ਨੇ, ਜਾਂ ਜਿਨ੍ਹਾਂ ਦੇ ਹੁਣ ਲੱਗਿਆ ਉਹਨਾਂ ਤੋਂ ਪਾਸ ਹੋਣੇ ਨੇ।
ਆਹ ਬਲਾਪਰ ਵਾਲੇ ਦਾ ਸਿੰਦੇ ਦਾ।
ਆ ਮਾਰੀ ਨਿਗਾਹ ਦੇ
ਇੱਥੋਂ ਜੇ ਚੜਿਆ ਯਾਰ ਉਹ ਹੈ। ਹੋਰ
ਮੈਂ ਭਿੰਦੇ ਵਾਲਾ ਕਬੂਤਰ ਆ ਗਿਆ, ਭਿੰਦੇ ਵਾਲਾ ਮੁੱਠ ਬੜਾ ਸਵੇਰੇ ਬੈਠਾ ਸੀਗਾ ਉਹ।
ਬਗਲ ਬੈਠੀ ਆ
ਇੱਕ ਆ ਗਿਆ ਦੇਖੋ ਕਿਹੜਾ
ਬੈਠ ਵਾਲਾ ਆਉਂਦਾ ਸੀ, ਬੈਠ ਵਾਲਾ ਆਉਂਦਾ
ਆਹ ਇਹ ਕੱਟਿਆ ਹੋਇਆ ਕਬੂਤਰਾਂ ਤੇ ਮੇਰੇ ਨਾਲ ਆਉਂਦੇ ਆ।
ਆ ਬੈਠ ਵਾਲਾ ਆਉਂਦਾ ਸੀ।
ਆ ਆਉਂਦਾ। ਹਾਂ,
ਉਹ ਦੇਖਿਆ ਵੀਰ ਬਣ
ਬੈਠਣ ਦਾ ਆ ਗਿਆ। ਉਹ ਤੇ ਚਿੱਟੇ ਬੱਦਲ ਚ ਕਬੂਤਰੀ
ਓਏ ਨਾਲ ਹੀ
ਕਿੱਥੇ ਆਉਂਦੀ ਤਾਂ ਦੱਸੋ ਮਾੜਾ ਜਿਹਾ।
ਉਹ ਲਾਲ ਝਾਲਰ ਦਾ ਕਿਹਦਾ ਸੀ?
ਉਹ ਫੱਟ ਕੋਈ ਕਹਿੰਦੇ ਆ, ਉਹ ਵੀ
ਕੱਲੀ ਕੱਲੀ ਲਾਲ ਝਾਲਰ।
ਉਹ ਮਾਰਿਓ ਨਿਗਾਹ ਕਿਹੜੀ ਵੀ ਲਾਹਾਂਗੇ ਹੁਣ ਦਿਖਾਇਓ।
ਉਹ ਵੀ ਆਉਂਦੀ। ਆਹ ਉਤਰੀ ਆਉਂਦੀ ਆ।
ਲਓ ਬਾਈ, ਸੀਰਾ ਬਾਈ ਲੇਟ ਗਿਆ, ਦੇਖਦਾ ਕਬੂਤਰ ਬਾਈ ਤਾੜ ਬਾਜ।
ਆ ਗਈ, ਆ ਦੇ ਸਹੀ ਆ ਨਾ ਦੂਜਾ ਤਾਂ ਬੈਠ ਵਾਲਾ ਗਰਵਾਜ ਦੱਲੇ ਵਾਲਾ।
ਇੱਥੇ ਮਾਰੀ ਬ్రో। ਇਹਦਾ ਬਗਲ ਬੈਠਾ ਵਾਲਾ, ਇਹਦਾ ਬਗਲ ਬੈਠਾ ਵਾਲਾ, ਇਹ ਨਹੀਂ, ਇਹਦਾ ਬਗਲ ਬੈਠਣ ਵਾਲਾ ਗਾ। ਬਗਲ ਬੈਠਾ ਵਾਲਾ।
ਇਹ ਤਾਂ ਬਾਗਲ ਬੈਠ ਵਾਲਾ ਤਾਂ ਮੈਨੂੰ ਪੀੜੇ ਵਾਲੇ ਤੇ ਸ਼ੱਕ ਪਈ ਆ।
ਬਗਲ ਬੈਠਣ ਵਾਲਾ ਇਹ ਤਾਂ ਅੱਧ ਚੋਂ ਹੀ ਗਿਆ ਕਬੂਤਰ। ਕਿਹੜਾ ਹੈਗਾ? ਹਾਂ,
ਕਿੱਥੇ ਕਹਿੰਦਾ ਉਹਨੂੰ? ਇੱਥੇ ਕਹਿੰਦੇ ਆ ਯਾਰ ਉਹ।
ਬਾਈ ਨਿਗਾਹ ਮਰਵਾਇਓ ਮਾੜੀ ਤਾਂ
ਕਿੱਥੇ?
ਦੂਸਰੇ ਵਾਲੀ
ਕਿੱਥੇ ਹੋ ਗਏ?
ਉਹੀ ਅਸੀਂ ਉਹੀ ਆ।
ਨਾ ਨਾ, ਉਹ ਤਾਂ ਹੋਰ ਆਗਾ। ਹੋ ਗਏ ਜਿਹੜੇ ਆ ਤਾਂ ਨਹੀਂ ਕਹਿੰਦੇ ਆ ਬਈ, ਇਹ ਤਾਂ ਹੋਰ ਆ।
ਵੀਰੇ ਸਹੀ ਆ।
ਲਓ ਬਾਈ, ਇੱਕ ਕਬੂਤਰ ਆ ਗਿਆ ਤਾਂ ਤੋਂ ਬਾਈ, ਵੀਰਾ ਨੰਗਲ ਬਾਈ।
ਵੀਰਾ ਨੰਗਲ ਸਹੀ ਹੋ ਗਿਆ ਜੀ। ਭਾਈ ਰਿਕਾਰਡਿੰਗ ਸਹੀ ਆ ਵੀਰੇ, ਸਹੀ ਹੋ ਗਿਆ ਤੇਰਾ। ਉਹ ਉੱਚਾ ਖੜਾ।
ਲਓ ਬਾਈ, ਇੱਕ ਕਬੂਤਰ ਸਾਂਵਲਾ, ਵੀਰਾ ਨੰਗਲ ਦੁਬਾਰੇ ਬਾਈ।
ਪਾਤੀ
ਇੱਕ ਸਿੰਦਾ ਬਲਾਸਪੁਰ ਸਾਂਵਲਾ ਬਾਈ।
ਹਾਂ
ਗੁਰਬਾਜ ਦੁੱਲੇਵਾਲ, ਸੁੱਖਾ ਪੱਤੋ,
ਭਾਈ
ਵੀਰਾ ਨੰਗਲ ਤੇ ਸੀਰਾ ਨੰਗਲ ਕਬੂਤਰ ਸਾਂਵਲਾ ਬਾਈ। ਇਹ ਬਾਈ ਜਿਹੜੇ ਪੰਜ ਕਬੂਤਰਾਂ ਦੀ ਪਹਿਲਾਂ ਬਾਜੀ ਹੋਈ ਸੀ ਤੇ ਛੇਵਾਂ ਕਬੂਤਰ ਵੀਰਾ ਨੰਗਲ ਇਹ ਵੀ ਪੈ ਗਿਆ ਵਿੱਚ ਬਾਈ। ਬਾਜੀ ਸਾਂਝੀ ਹੋਈ ਵੀ ਆ ਬਾਈ। ਸੁੱਖਾ ਪੱਤੋ, ਗੁਰਬਾਜ ਦੁੱਲੇਵਾਲ, ਗੁਰਪ੍ਰੀਤ ਭਦੌੜ, ਸੀਰਾ ਨੰਗਲ ਤੇ ਸਿੰਦਾ ਬਲਾਸਪੁਰ, ਇਹ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਬਾਈ। ਪੂਰਾ ਕੰਮ ਆ ਗਿਆ ਪਿਆ ਬਾਈ ਬਾਜੀ ਦਾ ਤੇ ਨਜ਼ਾਰੇ ਬੰਨੇ ਪਏ ਆ ਬਾਈ ਬਾਜੀ ਤੇ। ਛੇ ਕਬੂਤਰ ਸਾਂਵਲਾ ਬਾਈ, ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਬਾਈ। ਕਬੂਤਰ ਬਾਈ ਬਹੁਤ ਉੱਚੇ ਉੱਡੀ ਜਾਂਦੇ, ਟੰਗ ਰਹੇ ਆ ਕਬੂਤਰ।
ਉਹ ਕੇ ਬਾਕੀ ਦਿਖਾਓ, ਹੋਰ ਚੈੱਕ ਕਰਾਓ।
ਵੀਰਾ ਨੰਗਲ ਤੇ ਗੁਰਬਾਜ ਦੁੱਲੇ ਵਾਲਾ ਬਾਈ, ਦੋ ਕਬੂਤਰ ਸਾਂਵਲ ਹੋ ਗਏ ਦੁਬਾਰੇ ਤੋਂ। ਛੇ ਕਬੂਤਰਾਂ ਦੀ ਬਾਜੀ ਹੋਈ ਵਿਆ ਬਾਈ ਤੇ ਦੋ ਕਬੂਤਰ ਸਾਂਵਲਾ ਹੁਣ, ਵੀਰਾ ਨੰਗਲ ਤੇ ਗੁਰਬਾਜ ਦੁੱਲੇ ਵਾਲ। ਬਹੁਤ ਸੋਹਣੀ ਬਾਜੀ ਚੱਲ ਰਹੀ ਆ ਬਾਈ, ਸਿਰਾ ਹੋਇਆ ਪਿਆ। ਸਾਹਮਣੇ ਬਾਈ ਸਿੰਦਾ ਬਲਾਸਪੁਰ, ਗੁਰਬਾਜ ਦੁੱਲੇ ਵਾਲੇ ਤੇ
ਸਾਰੇ ਕਹੀ ਜਾਂਦੇ ਕਬੂਤਰ ਇੱਕ ਪਤਾ ਨਹੀਂ ਉਹ ਟਮਕੀ ਜਾਂਦਾ, ਕਲੀਅਰ ਵੀ ਹੋ ਰਿਹਾ ਵੀ ਟਮਕ ਰਿਹਾ। ਉਹ ਜਿਹਦਾ ਵੀ ਕਬੂਤਰ ਹੋਇਆ ਪਾਸ ਹੋਊਗਾ, ਠੀਕ ਆ ਬਾਈ? ਸਹੀ ਗੱਲ ਆ, ਸਹੀ ਗੱਲ। ਇਹਨਾਂ ਨੂੰ ਪੁੱਛ ਲਓ ਜੇ ਪਾਸ
ਚਾਰ ਕਬੂਤਰ ਹੋਰ ਉਤਰਿਆ ਤਾਂ ਤੋਂ ਭਾਨਾ ਮੱਝੂ ਕੇ।
ਬਾਈ ਨੂੰ ਭੇਜ ਦੇ, ਮੱਝੂ ਬਾਈ ਨੂੰ ਲਿਆ।
ਬਾਹਲਾ ਚੰਗਾ।
ਉਹ ਹੈ ਨਹੀਂ ਗਾ ਸਾਡੀ ਦਾ।
ਉਹਨੂੰ ਕਿ ਪੈਗ ਲਾ, ਉਹਨੂੰ ਕਿ ਪੈਗ।
ਇੱਧਰ ਦੀ ਆ ਗਾਹਾਂ ਦੀ ਯਾਰ।
ਛੇ ਕਬੂਤਰਾਂ ਦੀ ਬਾਜੀ ਵੰਡੀ ਵਾ ਬਾਈ, ਇੱਕ ਕਬੂਤਰ ਭਾਨਾ ਮੱਝੂ ਕੇ ਬਾਹਰ ਆ ਬਾਈ, ਉਹਨੇ ਬਾਜੀ ਵੰਡੀ ਨਹੀਂ ਬਾਈ।
ਆਹ ਕੱਢ ਲਓ ਸੱਟ ਜੇ ਕਿਸੇ ਨੂੰ ਹੈਗਾ ਬਾਈ। ਆ ਜਾਂਦਾ ਭਾਨੇ ਵਾਲਾ ਬਾਈ, ਆਹ ਪਾਸ ਹੋਇਆਗਾ ਭਾਨੇ ਵਾਲਾ। ਆਹ ਆਉਂਦਾ ਜਿਹੜਾ ਤਾਹਾਂ ਤੋਂ ਆ ਲਿਆ ਆ ਗਿਆ। ਕਈ ਵਾਰੀ ਅਗਲੇ ਨੂੰ ਆਉਂਦਾ ਉਹੀ ਕਰਤਾ ਦੂਰਬੀਨ ਨਾਲ। ਆ ਆ ਗਿਆ ਜਮਾ ਬੰਦਿਆਂ ਦੇ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਸਿੱਧਾ।
ਪਾਣੀ ਪਿਆ ਓਏ। ਹੈਲੋ।
ਹੈਲੋ। ਹਾਂ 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 ਹਾਂ।
ਦੁਬਾਰੇ ਬਾਈ ਦੋ ਕਬੂਤਰ ਪਾਸ ਹੋਏ ਆ, ਵੀਰਾ ਨੰਗਲ ਤੇ ਭਾਨਾ ਮੱਝੂ ਕੇ। ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਹੈ ਬਾਈ ਇੱਕ ਪਾਸੇ ਤੇ ਇੱਕ ਕਬੂਤਰ ਦੀ ਬਾਜੀ ਨਹੀਂ ਹੋਈ ਬਾਈ ਭਾਨਾ ਮੱਝੂ ਕੇ, ਉਹ ਕਬੂਤਰ ਬਾਹਰ ਆ। ਦੇਖੋ ਬਾਈ, ਪੂਰਾ ਨਜ਼ਾਰਾ ਬੰਨਿਆ ਪਿਆ ਬਾਜੀ ਦਾ ਬਾਈ, ਸਿਰਾ ਹੋਇਆ ਪਿਆ।
ਜਮਾ ਸਹੀ ਆ,
ਜਮਾ ਸਹੀ ਆ ਬਾਈ, ਸਿੰਦਾ ਬਿਲਾਸਪੁਰ।
ਬਹਿ ਗਿਆ ਬਾਈ।
ਬਹਿ ਗਿਆ ਬਾਈ ਸੁੱਖਾ।
ਸੁੱਖਾ ਪੱਤੋ ਕਬੂਤਰ ਬੈਠ ਗਿਆ ਬਾਈ। ਤਿੰਨ ਕਬੂਤਰ ਪਾਸ ਆ ਬਾਈ, ਭਾਨਾ ਮੱਜੂ ਕੇ, ਵੀਰਾ ਨੰਗਲ ਤੇ ਸਿੰਦਾ ਬਲਾਸਪੁਰ, ਤਿੰਨ ਕਬੂਤਰ ਸ਼ਾਮਲ ਆ ਇਸ ਟਾਈਮ।
ਕਾਲੇ ਆ ਦੇਖ ਚੱਲਦਾ ਆ ਲਿਆ ਗੱਡੀ ਜਾਂਦਾ ਕਾਲੇ, ਨਿਗਾਹ ਰੱਖ।
ਚੌਥੇ ਨੰਬਰ ਤੇ ਬਾਈ ਸੁੱਖਾ ਪੱਤੋ ਬੈਠ ਗਿਆ।
ਆ ਫਿਰਦਾ।
ਸੀਰਾ ਨੰਬਰ ਨੋਟ ਕਰ ਲਈ
ਕਾਹਦੇ ਚ ਨਿਗਾਹ ਮਾਰਦਾ?
ਆ ਭਾਨੇ ਵਾਲਾ
ਨਿਗਾਹ ਰੱਖੋ ਛੱਪੜ ਤੇ, ਕਿਵੇਂ ਛੱਪੜ ਤੇ ਨਿਗਾਹ ਰੱਖੋ ਵੀਰੇ ਵਾਲੇ ਤੋਂ।
ਵੀਰਾਂ ਨਾਲ ਉਹ ਖੜਾ
ਮੜ ਗਿਆ।
ਹੈ ਨਹੀਂ ਉੱਥੇ ਕੋਈ ਕਹਿੰਦਾ। ਚਾਰ ਕਬੂਤਰ ਫਿਰਦੇ ਆ ਬਈ ਇਸ ਟਾਈਮ, ਚਾਰ ਚਾਰ ਫਿਰਦੇ ਆ। ਸੁੱਖੇ ਕਿਹੜਾ ਫਿਰਦਾ ਇੱਕ ਤਾਂ, ਇੱਕ ਤੇਰੇ ਵਾਲਾ, ਇੱਕ ਵੀਰੇ ਵਾਲਾ ਤੇ ਇੱਕ ਝਾਲਰ ਵਾਲਾ, ਚਾਰ ਫਿਰਦੇ ਆ।
ਵੀਰੇ ਵਾਲਾ ਕਿ
ਨਿਗਾਹ ਰੱਖਿਓ, ਇਹਦੀ ਨਿਗਾਹ ਰੱਖੀ ਭਾਨੇ। ਇੱਕ ਜਣਾ ਉਧਰ ਨਿਗਾਹ ਰੱਖ ਲੋ, ਇੱਕ ਇੱਕ ਟੋਬੇ ਵਾਲੇ ਤੇ ਨਿਗਾਹ ਰੱਖੋ
ਓਏ ਤੂੰ ਆਪਦੇ ਵਾਲੇ ਚ ਰੱਖ, ਉਧਰ ਮੈਂ ਨਿਗਾਹ ਰੱਖਦਾ।
ਬਾਈ। ਸੁੱਖੇ ਕਿਹੜਾ ਕਬੂਤਰ ਦੇਖਿਓ।
ਲਓ ਵੀ,
ਆ ਥੱਲੇ ਭਾਨਾ ਮੱਜੂ ਕੇ ਦੋ ਦੋ ਹੋ ਗਏ ਬਾਈ। ਵੀਰੇ ਵਾਲਾ ਆ, ਵੀਰਾ ਨੰਗਲ ਤਿੰਨ, ਤਿੰਨ ਪਾਸ ਹੋ ਗਏ ਬਾਈ। ਚੌਥੇ ਤੇ ਟਾਈਮ ਆ ਸੁੱਖੇ ਵਾਲੇ ਤੋਂ। ਬਾਈ ਜੀ ਉਹ ਸੰਦੇ ਦੁੱਲੇ ਵਾਲਾ, ਵੀਰੇ ਵਾਲਾ, ਦੁੱਲੇ ਵਾਲਾ ਕਬੂਤਰ ਤੇ ਬਾਈ ਟਾਈਮ ਆ ਜੀ 4-1 ਤੋਂ।
ਵੀਰੇ ਲਾ ਦੇ।
ਇਹਦੇ 5 ਮਿੰਟ ਨੀਵੇਂ ਵਾਲੇ ਆ ਜੀ, ਆਪਣੇ ਪਾਸੇ ਨੀਵੇਂ ਵਾਲੇ ਜੀ 5 ਮਿੰਟ ਆ ਜੀ ਉਹਨੂੰ ਨੀਵੇਂ ਵਾਲੇ। ਅੱਧਾ ਘੰਟਾ ਨਹੀਂ, 5 ਮਿੰਟ ਆ ਜੀ, 6 ਤੇ ਕੱਟਿਆ ਜਾਊਗਾ।
ਲਓ ਵੀ ਇੱਕ ਕਬੂਤਰ ਬੈਠ ਗਿਆ ਭਾਨਾ ਮੱਜੂ ਕੇ। ਦੋ ਕਬੂਤਰ ਫਿਰਦੇ ਆ ਬਾਈ, ਸਿੰਦਾ, ਸਿੰਦਾ ਬਲਾਸਪੁਰ,
ਦੋ ਤੀਜਾ ਨੰਬਰ ਆ ਹਜੇ ਭਾਨੇ ਕਾ ਤੀਜਾ।
ਇੱਥੇ ਮੱਜੂ ਕੇ ਦੇਖ ਕੇ ਆ ਜਾ, ਭੱਜਾ ਜਾਂ ਸਿਰ ਨੂੰ ਲੈ ਜਾ ਨਾਲ। ਕੱਲੇ ਵਾਲਾ ਦਾ ਕਾਕਾ ਭੇਜਤਾ ਘਰੋਂ, ਮੈਂ ਕਿਹਾ ਛੇਤੀ ਭੱਜ ਆ।
ਬਹਿ ਕੇ ਉੱਠਿਆ ਇਹ ਓਏ ਆ, ਬਹਿ ਕੇ ਉੱਠਿਆ।
ਹਾਂ ਹਾਂ, ਬਹਿ ਗਏ।
ਕਾਹਤੇ ਬਹਿ ਕੇ ਤੁਸੀਂ?
ਸਿੰਦਾ ਬਲਾਸਪੁਰ ਤੇ ਵੀਰਾ ਨੰਗਲ, ਦੋ ਕਬੂਤਰ ਸ਼ਾਮਲ ਆ ਬਾਈ। ਆ ਜਾਂਦਾ ਓਏ, ਆ ਜਾਂਦਾ ਵੀਰਾ ਨੰਗਲ ਕਬੂਤਰ ਬਾਈ।
ਤੀਜਾ ਨੰਬਰ ਮੱਜੂ ਵਾਲਿਆਂ ਦਾ।
ਤੀਜੇ ਨੰਬਰ ਤੇ ਭਾਨਾ ਮੱਜੂ ਕੇ ਬੈਠ ਗਿਆ ਬਾਈ।
ਦੋਨੇ ਅੜ ਗਏ ਆਪਸ ਵਿੱਚ ਹੀ,
ਚੱਲ ਗਿਆ ਭੀੜ।
ਦੋ ਵੀਰਾ, ਦੋ ਫਿਰਦੇ ਆ, ਦੋ।
ਭਾਨੇ ਕਹਣਾ ਬਹਿ ਗਿਆ।
ਕੱਲਾ ਨਾ ਕਹਿ ਬਾਈ, ਉਹ ਹੋਰ
ਦੋ ਕਬੂਤਰ ਸਾਂਵਲਾ ਬਾਈ, ਭਾਨਾ ਸਿੰਦਾ ਬਲਾਸਪੁਰ ਤੇ ਵੀਰਾ ਨੰਗਲ। ਤੀਜੇ ਨੰਬਰ ਤੇ ਭਾਨਾ ਮੱਝੂ ਕੇ ਕਬੂਤਰ ਬੈਠ ਗਿਆ ਬਾਈ।
ਖੜ ਜਾ, ਖੜ ਜਾ, ਖੜ ਜਾ, ਤੇਜ਼ੀ ਨਾ ਕਰੋ। ਰੁਕ ਜਾ, ਮੈਂ ਫੜ ਲੈਣਾ। ਬਾਈ ਸੀਰੇ, ਜਿਹੜਾ ਵੀਰੇ ਵਾਲੇ ਨਾਲ ਉੜਦਾ ਦੂਜਾ ਕਬੂਤਰ ਦਿਖਾਈ ਯਾਰ ਉਹਨਾਂ।
ਇਹ ਕਬੂਤਰ ਬਾਈ ਭਾਨਾ ਮੱਝੂ ਕੇ ਸੀ ਜੋ ਉਹ ਤੀਜੇ ਨੰਬਰ ਤੇ ਕਬੂਤਰ ਬੈਠ ਗਿਆ ਸੀ, ਉਹ ਕਬੂਤਰ ਆ ਬਾਈ ਇਹ।
ਫਿਰ ਤਾਂ ਬਾਈ ਇੱਕ ਮਿੰਟ ਥੱਲੇ ਆ, ਹੁਣ ਨਿਬੇੜ ਲਾਂਗੇ, ਤੂੰ ਸਾਨੂੰ। ਨਾਲੇ ਇਹ ਰਿਕਾਰਡਿੰਗ ਪਾ ਦੇ, ਕਦੇ ਇੱਕ ਦੋ ਕਬੂਤਰਾਂ ਦੀ ਟਾਈਮ ਆ, ਇੱਕ ਸੀਰੇ ਨੰਗਲ ਤੇ ਇੱਕ 40 ਤੋਂ ਦੋ ਕਬੂਤਰਾਂ ਦੀ ਟਾਈਮ ਚੱਲਦਾਗਾ।
ਸੀਰੇ ਆ ਦੇਖ ਲਈ ਕੇਰਾਂ ਵੀਰੇ।
ਇੱਕ ਤਾਂ ਸੀਰੇ ਨੰਗਲ ਤੇ 50 ਤੋਂ ਲੱਗਿਆ ਹੋਇਆ ਮੋਢੇ ਡੌਰੀ ਵਾਲੇ ਤੇ, ਇੱਕ ਗੁਰਪ੍ਰੀਤ ਭਦੌੜ ਤੇ ਲੱਗਿਆ ਹੋਇਆ ਉਦੋਂ ਬਾਅਦ ਵਾਲਾ। ਬਾਕੀ ਟਾਈਮ ਵਾਲੇ ਪਹਿਲਾਂ ਵਾਲੇ ਸਾਰੇ ਕੱਟੇ ਗਏ, ਕਿਤੇ ਬਾਅਦ ਚ ਕੋਈ ਕਹੀ ਜਾਵੇ।
ਸਾਰੀ ਬੰਦਾ ਹੁਣ
ਆਹੋ, ਗੱਲ ਸਹੀ ਆ।
ਪੂਰਾ।
ਦੋ ਕਬੂਤਰ ਫਿਰਦੇ ਆ ਬਾਈ ਇਸ ਟਾਈਮ, ਸਿੰਦਾ ਬਲਾਸਪੁਰ ਤੇ ਵੀਰਾ ਨੰਗਲ ਬਾਈ। ਆ ਫਿਰਦਾ ਬਾਈ ਵੀਰਾ ਨੰਗਲ ਕਬੂਤਰ।
ਕਹੀਂ ਬਾਈ ਤੂੰ ਵੀ।
ਆ ਫਿਰਦਾ ਬਾਈ ਵੀਰਾ ਨੰਗਲ। ਦੂਸਰਾ ਵੀ ਆ ਜਾਂਦਾ ਬਾਈ ਸਿੰਦਾ ਬਲਾਸਪੁਰ। ਦੋਨੇ ਕਬੂਤਰ ਫਿਰਦੇ ਆ ਬਾਈ। ਨਜ਼ਾਰਾ ਬੰਨਿਆ ਪਿਆ ਬਾਬੇ, ਦੋਨੇ ਹੀ ਕਬੂਤਰ ਸਾਂਵਲਾ ਇਹ ਬਾਈ।
ਆ ਜਾਂਦਾ ਵੀਰੇ, ਆ ਜਾਂਦਾ, ਆ ਜਾਂਦਾ ਵੀਰੇ।
ਉਧਰ ਧਿਆਨ ਆ ਮੇਰਾ।
ਦੋਨੇ ਕਬੂਤਰ ਬਾਈ ਡਿੱਗਦੇ ਫਿਰਦੇ ਆ।
ਓਏ ਸਾਡੀ ਆ।
ਮੈਚ ਪੂਰਾ ਫਸਿਆ ਪਿਆ ਬਾਈ।
ਨਹੀਂ ਬਾਈ।
ਉਹ ਲਾਈ ਫੋਨ ਨੂੰ, ਸਿੰਦੇ ਨੂੰ ਫੋਨ ਲਾ ਯਾਰ। ਫੋਨ ਲਾਈ ਸਿੰਦੇ ਨੂੰ, ਮੈਂ ਸਾਈਡ ਦੀ ਗੱਲ ਫੋਨ ਲਾ ਦੇ ਦਵਾ ਦਵ।
ਆ ਫਿਰਦਾ ਬਾਈ ਵੀਰਾ ਨੰਗਲ। ਥੱਲੇ ਫਿਰਦੇ ਆ ਬਾਈ ਕਬੂਤਰ ਡਿੱਗਦੇ ਪੂਰੇ ਦੋਨੇ ਕਬੂਤਰ ਬਾਈ, ਕੋਈ ਕਬੂਤਰ ਐ ਨਹੀਂ ਵੀ ਚੰਗਾ ਹੈਗਾ, ਡਿੱਗਦੇ ਫਿਰਦੇ ਆ ਬਾਈ।
ਓਏ ਥੱਲੇ ਹੋ ਜਾ, ਥੱਲੇ ਉਤਰ।
ਪੂਰਾ ਮੈਚ ਫਸਿਆ ਪਿਆ ਬਾਈ।
ਉਹ ਮਾਰਿਆ ਜੂੜ ਉਹਨੇ ਫੇਰ। ਉਹ ਨਹੀਂ ਨਹੀਂ ਬਾਈ।
ਉਹ ਫਿਰਦਾ ਵੀਰੇ ਵਾਲਾ
ਆ ਉਹਦਾ ਆਪਣੇ ਵਾਲਾ ਤਾਂ
ਜੂੜ ਮਾਰੀ ਜਾਂਦੀ ਆ।
ਕਾਕੇ ਨਿਗਾਹ ਰੱਖੀ ਕਬੂਤਰ ਤੇ।
ਉਹਨਾਂ ਦੀ ਉਹ ਉਹਦੇ ਬੋਰਡ 'ਚ ਵੜੀ
ਉਹ ਮਾਰਿਆ ਜੂੜ। ਮਾਰ ਗਈ ਡੱਟ ਬਾਈ ਓਏ। ਓਏ ਕੱਲਾ ਹੀ ਰਹਿ ਗਿਆ ਵੀਰੇ, ਕੱਲਾ ਹੀ।
ਲਓ ਬਾਈ।
ਵੀਰੇ ਕਰੀ ਕੈਮਰਾ।